ਸਿਕੰਦਰ ਮਹਾਨ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ ਤੇ ਆਓ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਿਕੰਦਰ ਮਹਾਨ ਬਾਰੇ ਕੁਝ ਹੋਰ ਅਹਿਮ ਤੱਥ ਸਾਂਝੇ ਕਰਦੇ ਹਾਂ। ਸਿਕੰਦਰ ਮਹਾਨ ਇਤਿਹਾਸ ਦਾ ਇੱਕ ਮਹਾਨ ਸਿਪਾਹੀ, ਰਾਜਾ ਅਤੇ ਜੇਤੂ ਸੀ। ਉਸਨੇ ਜਿੱਥੇ ਵੀ ਜੰਗ ਕੀਤੀ, ਜਿੱਤ ਹੀ ਲਿਆ। ਉਸ ਦਾ ਜਨਮ 356 ਈਸਾ ਪੂਰਬ ਵਿੱਚ ਯੂਨਾਨ ਦੇ ਮੈਕਡੋਨੀਆ ਦੇ ਪੁਰਾਣੇ ਰਾਜਧਾਨੀ ਪੈਲਾ ਵਿੱਚ ਰਾਜਾ ਫਿਲੀਪ ਦੂਜੇ ਦੇ ਘਰ ਹੋਇਆ। ਉਸ ਦੀ ਮਾਂ ਦਾ ਨਾਮ ਓਲੰਪੀਅਸ ਸੀ। ਸਿਕੰਦਰ ਨੂੰ ਬਚਪਨ ਤੋਂ ਹੀ ਸ਼ਿਕਾਰ, ਘੋੜਸਵਾਰੀ ਅਤੇ ਜੰਗੀ ਕਲਾਵਾਂ ਵਿੱਚ ਰੁਚੀ ਸੀ। ਉਸ ਦਾ ਗੁਰੂ ਮਹਾਨ ਗ੍ਰੀਕ ਵਿਦਵਾਨ ਅਰਸਤੂ ਸੀ, ਜਿਸ ਨੇ ਉਸ ਨੂੰ ਵਿਗਿਆਨ, ਫਲਸਫਾ, ਰਾਜਨੀਤੀ ਅਤੇ ਨੈਤਿਕਤਾ ਦੀ ਸਿੱਖਿਆ ਦਿੱਤੀ। ਇਹ ਸਿੱਖਿਆ ਉਸ ਦੀ ਆਉਣ ਵਾਲੀ ਜ਼ਿੰਦਗੀ ਵਿੱਚ ਬਹੁਤ ਮਦਦਗਾਰ ਸਾਬਤ ਹੋਈ। ਉਸ ਦੇ ਪਿਤਾ ਫਿਲਿਪ ਦੀ ਹੱਤਿਆ 336 ਈਸਾ ਪੂਰਬ ਵਿੱਚ ਹੋ ਗਈ ਸੀ। ਉਸ ਵੇਲੇ ਸਿਕੰਦਰ ਸਿਰਫ 20 ਸਾਲਾਂ ਦਾ ਹੀ ਸੀ, ਪਰ ਉਸਨੇ ਆਪਣੇ ਪਿਤਾ ਦੀ ਗੱਦੀ ਸੰਭਾਲ ਲਈ ਅਤੇ ਰਾਜ ਦੇ ਵਿਰੋਧੀਆਂ ਨੂੰ ਜਿੱਤ ਕੇ ਆਪਣੀ ਤਾਕਤ ਸਾਬਤ ਕਰ ਦਿੱਤੀ। ਸਿਕੰਦਰ ਦਾ ਸੁਪਨਾ ਸੀ ਕਿ ਉਹ ਪੂਰੀ ਦੁਨੀਆ ਨੂੰ ਜਿੱਤੇ। ਉਸ ਨੇ ਸਭ ਤੋਂ ਪਹਿਲਾਂ ਯੂਨਾਨ ਦੇ ਰਾਜੇ ਨੂੰ ਇੱਕ ਕਰ ਲਿਆ, ਸਾਰੇ ਰਾਜਾਂ ਨੂੰ। ਫਿਰ ਉਸ ਨੇ ਫਰਾਂਸ ਦੀ ਸਭ ਤੋਂ ਵੱਡੀ ਸਾਮਰਾਜ ਅਚੈਮੀਨੀਡ ਐਮਪਾਇਰ ਵੱਲ ਰੁਖ ਕੀਤਾ। ਉਸ ਨੇ ਦਰਿਊਸ ਤੀਜੇ ਨੂੰ ਹਰਾਇਆ ਅਤੇ ਪਰਸੀਆ ਦੀ ਰਾਜਧਾਨੀ ਪੈਰਸੇਪੋਲਿਸ ਨੂੰ ਫਤਿਹ ਕੀਤਾ। ਸਿਕੰਦਰ ਦੀ ਭੁੱਖ ਕਦੇ ਖਤਮ ਨਹੀਂ ਹੋਈ। ਉਹ ਨਦੀ ਦਰ ਨਦੀ, ਪਹਾੜ ਦਰ ਪਹਾੜ ਚੜ੍ਹਦਾ ਗਿਆ। 326 ਈਸਾ ਪੂਰਬ ਉਹ ਭਾਰਤ ਪਹੁੰਚਿਆ। ਇੱਥੇ ਉਸ ਦਾ ਸਾਹਮਣਾ ਪੋਰਸ ਨਾਲ ਹੋਇਆ। ਜਿਹਲਮ ਨਦੀ ਦੇ ਕੰਢੇ ਜੰਗ ਹੋਈ। ਦੋਹਾਂ ਪਾਸੇ ਤੋਂ ਭਾਰੀ ਨੁਕਸਾਨ ਹੋਇਆ, ਪਰ ਆਖਿਰਕਾਰ ਸਿਕੰਦਰ ਦੀ ਜਿੱਤ ਹੋਈ। ਪੋਰਸ ਦੀ ਹਿੰਮਤ ਅਤੇ ਬਹਾਦਰੀ ਦੇ ਪ੍ਰਭਾਵ ਹੇਠ ਉਸਨੇ ਪੋਰਸ ਨੂੰ ਦੁਬਾਰਾ ਉਸ ਦੀ ਰਾਜਗੱਦੀ ਵਾਪਸ ਕਰ ਦਿੱਤੀ। ਭਾਰਤ ਵਿੱਚ ਹੋਰ ਅੱਗੇ ਵਧਣ ਦੀ ਉਸ ਦੀ ਇੱਛਾ ਸੀ, ਪਰ ਉਸ ਦੇ ਫੌਜੀ ਥੱਕ ਗਏ। ਉਹ ਪਿੱਛੇ ਮੁੜਨਾ ਚਾਹੁੰਦੇ ਸਨ। ਸਿਕੰਦਰ ਨੇ ਉਹਨਾਂ ਦੀ ਗੱਲ ਮੰਨੀ ਅਤੇ ਵਾਪਸੀ ਦਾ ਰੁਖ ਕੀਤਾ। ਵਾਪਸੀ ਦੇ ਦੌਰਾਨ ਉਸ ਨੇ ਫੌਜਾਂ ਨੂੰ ਮਾਰੂਥਲਾਂ ਅਤੇ ਭਿਆਨਕ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਬਾਬਲੋਨ ਪੁੱਜ ਕੇ 323 ਈਸਾ ਪੂਰਬ ਵਿੱਚ ਸਿਕੰਦਰ ਦੀ ਅਚਾਨਕ ਮੌਤ ਹੋ ਗਈ। ਮੌਤ ਦੇ ਕਾਰਨ ਅੱਜ ਵੀ ਵਿਵਾਦਗ੍ਰਸਤ ਹਨ। ਕੁਝ ਕਹਿੰਦੇ ਹਨ ਕਿ ਉਸ ਨੂੰ ਜ਼ਹਿਰ ਦਿੱਤਾ ਗਿਆ, ਕੁਝ ਕਹਿੰਦੇ ਨੇ ਕਿ ਉਹ ਬੁਖਾਰ ਨਾਲ ਮਰ ਗਿਆ। ਸਿਕੰਦਰ ਨੇ ਸਿਰਫ 13 ਸਾਲਾਂ ਵਿੱਚ ਹੀ ਮਹਾਂਦੇਸ਼ਾਂ ਯੂਰਪ, ਏਸ਼ੀਆ ਅਤੇ ਅਫਰੀਕਾ ਵਿੱਚ ਫਤਿਹ ਹਾਸਲ ਕਰ ਲਈ। ਉਸ ਦੀ ਜਿੱਤ ਦੀ ਹੱਦ ਇੰਡਸ ਨਦੀ ਤੱਕ ਸੀ।
ਉਸ ਨੇ ਜਿੱਥੇ ਵੀ ਰਾਜ ਕੀਤਾ, ਉੱਥੇ ਯੂਨਾਨੀ ਸੱਭਿਆਚਾਰ ਨੂੰ ਫੈਲਾਇਆ। ਉਸ ਨੇ ਕਈ ਨਵੇਂ ਸ਼ਹਿਰ ਵਸਾਏ, ਜਿਵੇਂ ਕਿ ਅਲੈਗਜ਼ੈਂਡਰੀਆ, ਇਜਿਪਟ, ਜੋ ਕਿ ਅੱਜ ਵੀ ਮਸ਼ਹੂਰ ਹੈ। ਸਿਕੰਦਰ ਨੇ ਨਾ ਕੇਵਲ ਰਾਜ ਕਰਨਾ ਜਾਣਿਆ, ਪਰ ਲੋਕਾਂ ਦੇ ਦਿਲ ਵੀ ਜਿੱਤੇ। ਉਸ ਨੇ ਫਤਿਹ ਕੀਤੇ ਹੋਏ ਦੇਸ਼ਾਂ ਦੇ ਲੋਕਾਂ ਨੂੰ ਆਪਣੇ ਰਾਜ ਵਿੱਚ ਸ਼ਾਮਿਲ ਕੀਤਾ, ਉਹਨਾਂ ਨਾਲ ਵਿਆਹ ਕਰਵਾਏ ਅਤੇ ਉਹਨਾਂ ਦੀ ਸੱਭਿਆਚਾਰ ਨੂੰ ਇੱਜ਼ਤ ਦਿੱਤੀ। ਇਹ ਗੱਲ ਉਸ ਨੂੰ ਇੱਕ ਆਧੁਨਿਕ ਅਤੇ ਦੂਰ ਅੰਦੇਸ਼ੀ ਸੂਬੇਦਾਰ ਬਣਾਉਂਦੀ ਹੈ। ਸਿਕੰਦਰ ਮਹਾਨ ਇੱਕ ਅਜਿਹਾ ਰਾਜਾ ਸੀ ਜੋ ਆਪਣੀ ਉਮਰ ਵਿੱਚ ਵਿਸ਼ਵ ਨੂੰ ਜਿੱਤਣ ਦਾ ਸੁਪਨਾ ਲੈ ਕੇ ਨਿਕਲਿਆ ਸੀ। ਉਸ ਦੀ ਜ਼ਿੰਦਗੀ ਇੱਕ ਪ੍ਰੇਰਣਾ ਹੈ ਕਿ ਜੇ ਇਰਾਦੇ ਮਜ਼ਬੂਤ ਹੋਣ ਤਾਂ ਕੋਈ ਵੀ ਹੱਦ ਨਹੀਂ ਹੁੰਦੀ। ਹਾਲਾਂਕਿ ਉਹ ਆਪਣਾ ਸੁਪਨਾ ਪੂਰਾ ਕਰ ਨਹੀਂ ਸੀ ਸਕਿਆ ਦੁਨੀਆ ਨੂੰ ਜਿੱਤਣ ਦਾ, ਪਰ ਉਸ ਦੀ ਕਹਾਣੀ ਅੱਜ ਵੀ ਲੋਕਾਂ ਨੂੰ ਹੌਸਲਾ ਅਤੇ ਪ੍ਰੇਰਣਾ ਦਿੰਦੀ ਹੈ। ਉਸ ਦੀ ਮੌਤ ਤੋਂ ਬਾਅਦ ਉਸ ਦੇ ਫੌਜੀ ਜਨਰਲਾਂ ਨੇ ਰਾਜਾਂ ਨੂੰ ਆਪਸ ਵਿੱਚ ਵੰਡ ਲਿਆ। ਸਿਕੰਦਰ ਮਹਾਨ ਨਾ ਕੇਵਲ ਇੱਕ ਮਹਾਨ ਜੰਗਜੂ ਸੀ, ਬਲਕਿ ਇੱਕ ਦੂਰ ਅੰਦੇਸ਼ੀ ਸ਼ਾਸਕ ਵੀ ਸੀ। ਉਸ ਦੇ ਜੀਵਨ ਤੋਂ ਅਸੀਂ ਬਹੁਤ ਸਾਰੀਆਂ ਸਿੱਖਿਆਵਾਂ ਲੈ ਸਕਦੇ ਹਾਂ ਕਿ ਦ੍ਰਿੜ ਇਰਾਦੇ, ਗਿਆਨ ਅਤੇ ਨੇਤਰਤਵ ਕਿਸੇ ਵੀ ਇਨਸਾਨ ਨੂੰ ਮਹਾਨ ਬਣਾ ਸਕਦੇ ਹਨ। ਉਸ ਦਾ ਰਾਜ ਯੂਨਾਨ ਤੋਂ ਲੈ ਕੇ ਭਾਰਤ ਦੀ ਇੰਡਸ ਨਦੀ ਤੱਕ ਫੈਲਿਆ ਹੋਇਆ ਸੀ।